ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੋਣ ਲੱਗ ਪਈਆਂ ਜੋਕਾਂ ਇਕੱਠੀਆਂ, ਤੁਹਾਡੇ ਬਾਰਾਂ ਮੂਹਰੇ ਵੀ ਆਉਣਗੀਆਂ, ਤੁਹਾਡੇ ਘਰਾਂ ਮੂਹਰੇ ਵੀ ਆਉਣਗੀਆਂ। ਕਰਮਜੀਤ ਅਨਮੋਲ ਵਰਗੇ ਭੰਡ ਆਪਦੇ ਵਰਗੇ ਜਿਹੜੇ ਇਹਨੇ ਲਾ ਲਏ ਹੁਣ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਫਰੀਦਕੋਟ ਜਾ ਕੇ ਖੜਾ ਕਰਤਾ, ਆਖੇ ਜੀ ਸੰਗਰੂਰ ਤੋਂ ਇੱਥੇ ਆ ਕੇ ਜਿਵੇਂ ਸਨੀ ਦਿਓਲ ਵਾਲੀ ਗੱਲ ਕਰਤੀ ਵੀ ਗੁਰਦਾਸਪੁਰ ਵਾਲਾ ਉੱਥੇ ਕਰੂਗਾ ਕੁਛ ਨਾ ਕੁਛ, ਪਰ ਕੀਤਾ ਉਹਨੇ ਵੀ ਕੱਖ ਨਹੀਂ। ਜਦੋਂ ਤੁਸੀਂ ਉਹਦੇ ਕੋਲੇ ਜਾਓਗੇ ਮੁੜ ਕੇ ਕਹਿ ਦਿਆ ਕਰਨਗੇ ਦੁਬਈ ਸ਼ੂਟਿੰਗ ਤੇ ਗਿਆ ਹੋਇਆ। ਮਤਲਬ ਇਹੋ ਜਿਹੇ ਹਾਲਾਤ ਆ। ਸੋ ਆ ਗਈਆਂ ਵੋਟਾਂ, ਤੁਹਾਡੇ ਘਰਾਂ ਦੇ ਵਿੱਚ ਆਉਣਗੇ ਹੁਣ। ਹੁਣ ਬਾਈ ਬਣ ਕੇ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਨੂੰ ਸਵਾਲ ਕਰ ਲਿਓ। ਵੋਟਾਂ ਯਾਰ ਪਾਇਓ ਨਾ ਪਾਇਓ ਤੁਹਾਡੀ ਮਰਜ਼ੀ ਆ, ਅਸੀਂ ਤੁਹਾਨੂੰ ਨਹੀਂ ਕਹਿ ਸਕਦੇ। ਅਸੀਂ ਪਹਿਲਾਂ ਵੀ ਕਿਹਾ ਸੀਗਾ ਕਿ ਇਹ ਸੈਂਟਰ ਦੇ ਇਸ਼ਾਰੇ ਤੇ ਚੱਲਣਗੇ, ਅਸੀਂ ਅੱਜ ਵੀ ਕਹਿੰਦੇ ਆ ਸੈਂਟਰ ਦੇ ਇਸ਼ਾਰੇ ਤੇ ਚੱਲ ਰਹੇ ਆ, ਤੁਹਾਨੂੰ ਪਤਾ ਵੀ ਲੱਗ ਗਿਆ। ਤੇ ਜਿਹੜੇ ਅੰਧੇ ਭਗਤਾਂ ਨੂੰ ਨਹੀਂ ਪਤਾ ਲੱਗਿਆ ਉਹ ਤਾਂ ਫਿਰ ਉਹਨਾਂ ਦਾ ਤਾਂ ਕੁਝ ਕੀਤਾ ਹੀ ਨਹੀਂ ਜਾ ਸਕਦਾ, ਤਾਂ ਉਹਨਾਂ ਵਾਸਤੇ ਤਾਂ ਦੋ ਮਿੰਟ ਦਾ ਮੌਨ ਵਰਤ ਰੱਖ ਸਕਦੇ ਆ, ਹੋਰ ਕੱਖ ਨਹੀਂ ਕਰ ਸਕਦੇ ਉਹਨਾਂ ਵਾਸਤੇ। ਉਹ ਤਾਂ ਐਂ ਚੱਲਣਗੇ, ਚੱਲਣ ਦਿਓ। ਪਰ ਮੈਂ ਪੁੱਛਣਾ ਚਾਹਣਾ ਸਾਰੇ ਲੋਕਾਂ ਨੂੰ ਕਿ ਤੁਸੀਂ ਜਦੋਂ ਤੁਹਾਡੇ ਬਾਰਾਂ ਦੇ ਵਿੱਚ ਆਏ, ਗਲੀਆਂ ਦੇ ਵਿੱਚ ਆਏ, ਕਰਮਜੀਤ ਅਨਮੋਲ ਵਰਗੇ ਜਾਂ ਹੋਰ ਭਗਵੰਤੇ ਵਰਗੇ ਜਾਂ ਜੋ ਵੀ ਹੁਣ ਜਿਹੜੇ ਵੋਟਾਂ ਮੰਗਣ ਆਉਣਗੇ, ਉਹਨਾਂ ਨੂੰ ਕਹਿ ਦਿਓ ਕਿ ਹਾਂ ਭਾਈ ਐਨਐਸਏ ਕਿਉਂ ਲਾਈ ਸੀ, ਡਿਬੜੂਗੜ੍ਹ ਜਿਹੜੇ ਨੌਜਵਾਨ ਭੇਜੇ ਆ ਉਹਨਾਂ ਤੇ ਐਨਐਸਏ ਕਿਉਂ ਲਾਈ ਸੀ, ਉਹਨਾਂ ਦਾ ਕਸੂਰ ਕੀ ਸੀ, ਇਹ ਪੁੱਛ ਲਿਓ। ਫਿਰ ਉਹਨਾਂ ਨੂੰ ਇਹ ਪੁੱਛ ਲਿਓ ਕਿ ਭਾਈ ਮੈਡੀਕਲ ਦੇ ਵਿੱਚ ਜਿਹੜਾ ਤੂੰ ਐਲਾਨ ਕੀਤਾ ਸੀਗਾ ਕਿ ਮੈਡੀਕਲ ਦੇ ਵਿੱਚ ਦਵਾਈਆਂ ਫ੍ਰੀ, ਬਾਹਰੋਂ ਕੋਈ ਦਵਾਈ ਨਹੀਂ ਲੈਣੀ ਪੈਣੀ ਤੁਹਾਨੂੰ, ਜਿਹੜਾ ਡਾਕਟਰ ਜਿਹੜੀ ਦਵਾਈ ਲੈ ਕੇ ਦੇਊਗਾ ਉਹ ਅੰਦਰੋਂ ਹੀ ਮਿਲੂਗੀ, ਬਾਹਰੋਂ ਕੋਈ ਦਵਾਈ ਬਾਹਰਲੀ ਨਹੀਂ ਲੈ ਕੇ ਦੇਊਗਾ। ਖਤਮ ਆ ਕੰਮ, ਜਿਹੜੇ ਮਰਜ਼ੀ ਮੈਡੀਕਲ 'ਤੇ ਜਾ ਵੜੋ, ਬੁਰਾ ਹਾਲ ਆ, ਕੋਈ ਦਵਾਈਆਂ ਦਵਾਈਆਂ। ਫਿਰ ਉੱਥੇ ਡਾਕਟਰ ਇਹ ਕਹਿੰਦੇ ਕਿ ਸਾਡੇ ਕੋਲ ਦਵਾਈਆਂ ਉਪਲਬਧ ਨਹੀਂ। ਹੁਣ ਤੁਸੀਂ ਦੱਸੋ ਵੀ ਤੁਸੀਂ ਦਵਾਈਆਂ ਉਹ ਕਦੋਂ ਉਪਲਬਧ ਕਰਾਓਗੇ? ਫੇਰ ਹੋਰ ਗੱਲ ਸੁਣ ਲਓ, ਐਨਓਸੀਆਂ ਦਾ ਜਿਹੜਾ ਤੂੰ ਵਾਅਦਾ ਕੀਤਾ ਸੀ, ਜਿਹੜਾ ਸੋਸ਼ਲ ਮੀਡੀਆ ਤੇ ਤੂੰ ਐਲਾਨ ਕਰ ਦੇਣਾ ਦਿਨ ਨਿੱਤ ਹੀ ਨਵੇਂ ਤੋਂ ਨਵੇਂ ਸੋਸ਼ਲ ਮੀਡੀਆ ਤੇ ਐਲਾਨ ਕਰ ਦੇਣਾ, ਉਹ ਸੋਸ਼ਲ ਮੀਡੀਆ ਵਾਲਾ ਐਲਾਨ ਆ ਜਿਹੜਾ ਉਹ ਸੋਸ਼ਲ ਮੀਡੀਆ ਤੇ ਹੀ ਰਹਿ ਗਿਆ। ਲੋਕ ਉਡੀਕੀ ਜਾਂਦੇ ਆ ਕਿ ਐਨਓਸੀਆਂ ਕਦੋਂ ਭਾਈ ਹੋਣਗੀਆਂ ਕੈਂਸਲ, ਕਦੋਂ ਬੰਦ ਹੋਣਗੀਆਂ ਤੇ ਕਦੋਂ ਜਿਹੜਾ ਉਹ ਅਗਲਾ ਕੰਮ ਜਿਹੜਾ ਚੱਲੂਗਾ। ਉਹ ਵੀ ਤੇਰਾ ਜਮਾਂ ਜ਼ੀਰੋ ਹੋ ਗਿਆ। ਸੋ ਪਰਚੀਆਂ ਜਿਹੜੀਆਂ ਕਰਦੇ ਆ, ਤੂੰ ਕਿਹਾ ਸੀ ਪਰਚੀਆਂ ਪਾਰਕਿੰਗਾਂ ਦੇ ਵਿੱਚ, ਮੈਡੀਕਲ ਦੇ ਵਿੱਚ ਲੋਕ ਦੁਖੀ ਆਉਂਦੇ ਆ, ਉਹਨਾਂ ਤੋਂ ਪਰਚੀਆਂ ਪਾਰਕਿੰਗ ਦੀਆਂ ਨਹੀਂ ਲਈਆਂ ਜਾਣਗੀਆਂ। ਉਹ ਵੀ ਉਵੇਂ ਹੀ ਜਿਹੜਾ ਚੱਲ ਰਿਹਾ ਤੇਰਾ ਸਿਸਟਮ। ਕੋਈ ਵੀ ਕੋਈ ਇੱਕ ਦਾ ਗਿਣਾ ਦੇ ਜਿਹੜੀ ਚੀਜ਼ ਤੇਰੀ ਪੂਰੀ ਹੋਈ ਹੋਵੇ। ਫਿਰ ਜਦੋਂ ਹੜ੍ਹਾਂ ਦੇ ਹਾਲਾਤ ਬਣੇ ਉਦੋਂ ਤੂੰ ਬਹੁਤ ਢਕਵੰਜ ਰਚੇ, ਉਦੋਂ ਤੂੰ ਇਹ ਗੱਲ ਕਹੀ ਸੀ ਕਿ ਕੁਕੜੀ ਵੀ ਜੇ ਕਿਸੇ ਦੀ ਰੁੜ ਜਾਂਦੀ ਆ ਉਹਦੇ ਵੀ ਪੈਸੇ ਦੇਵਾਂਗੇ। ਉਹ ਉਹ ਵੀ ਹਾਲਾਤ ਉਵੇਂ ਦੇ ਉਵੇਂ ਹੀ ਰਹਿ ਗਏ, ਲੋਕ ਉਵੇਂ ਦੇ ਉਵੇਂ ਹੀ ਰਹਿ ਗਏ। ਫੇਰ ਹੜ੍ਹਾਂ ਦੀ ਮਾਰ ਹੇਠ ਜਾਂ ਹੁਣ ਜਿਹੜੀ ਬਰਫ਼ਬਾਰੀ ਹੋਈ ਆ ਉਹਦੇ ਨਾਲ ਜਿਹੜੀਆਂ ਫਸਲਾਂ ਬਰਬਾਦ ਹੋਈਆਂ ਉਹਨਾਂ ਵੱਲ ਵੀ ਤੁਹਾਡਾ ਕੋਈ ਧਿਆਨ ਨਹੀਂ।
ਕਿਸਾਨੀ ਧਰਨਾ ਜਿਹੜਾ ਸ਼ੰਭੂ ਮੋਰਚਾ ਚੱਲ ਰਿਹਾ ਸੀ, ਖਨੌਰੀ ਮੋਰਚਾ ਚੱਲ ਰਿਹਾ ਸੀ, ਉੱਥੇ ਉੱਥੇ ਜਿਹੜਾ ਹਰਿਆਣਾ ਸਰਕਾਰ ਵੱਲੋਂ ਤੇਰੇ ਏਰੀਏ ਪੰਜਾਬ ਦੇ ਵਿੱਚ ਆ ਕੇ ਜਿਹੜਾ ਘਾਣ ਕੀਤਾ ਗਿਆ ਨੌਜਵਾਨਾਂ ਦਾ, ਸ਼ਹੀਦ ਕੀਤੇ ਗਏ ਨੌਜਵਾਨ, ਬੋਰੀਆਂ ਦੇ ਵਿੱਚ ਪਾ ਪਾ ਕੇ ਆਪਦੇ ਏਰੀਏ ਦੇ ਵਿੱਚ ਲੈ ਗਏ, ਆਪਦੇ ਏਰੀਏ ਚੋਂ ਕੁੱਟਮਾਰ ਕਰਕੇ ਫਿਰ ਤੇਰੇ ਏਰੀਏ ਦੇ ਵਿੱਚ ਛੱਡਤੇ, ਉਲਟਾ ਉਹਨਾਂ ਤੇ ਪਰਚਾ ਵੀ ਕਰਤਾ। ਉਹਨਾਂ ਨੇ ਪੰਜਾਬ ਦੇ ਨੌਜਵਾਨਾਂ ਤੇ ਪਰਚੇ ਕਰਤੇ, ਪਰ ਤੂੰ ਉਹਦੇ ਤੇ ਕੋਈ ਵੀ ਐਕਸ਼ਨ ਨਹੀਂ ਲਿਆ। ਸ਼ੁਭਕਰਨ ਸ਼ਹੀਦ ਹੋਇਆ, ਉਹਦੇ ਤੇ ਕੀ ਕੀਤਾ ਤੂੰ? ਉਹਦੇ ਤੇ ਪਰਚਾ ਦਰਜ ਕਰਤਾ ਜੀ, ਉੱਥੇ ਅਣਪਛਾਤੇ ਤੇ ਪਰਚਾ ਦਰਜ ਕਰਤਾ ਜੀ। ਕੀ ਉਹਦਾ ਕੋਈ ਹੱਲ ਨਿਕਲੂਗਾ? ਨੌਜਵਾਨਾਂ ਦਾ ਘਾਣ ਹੀ ਕਰਨਾ ਜਾਣਦੇ ਹੋ ਤੁਸੀਂ, ਤੁਸੀਂ ਹੋਰ ਕੱਖ ਨਹੀਂ ਕਰਨਾ ਜਾਣਦੇ। ਸੋ ਹੁਣ ਤੁਸੀਂ ਆਉਣ ਵਾਲੇ ਆਉਣ ਕੇ ਹੁਣ ਤੁਸੀਂ ਆਹ ਫਾਰਮ ਜੇ ਭਰਨ ਲੱਗ ਪਏ ਫਿਰ ਹਜ਼ਾਰ ਰੁਪਏ ਦੇ, ਬੀਬੀਆਂ ਦਾ ਹਜ਼ਾਰ ਰੁਪਈਆ। ਤੋਂ ਮਾਤਾਵਾਂ ਨੂੰ, ਭੈਣਾਂ ਨੂੰ ਮੈਂ ਕਹਿਣਾ ਚਾਹਣਾ ਕਿ ਯਾਰ ਆਪਣੀ ਆਪਣੇ ਇਹ ਹਾਲਾਤ ਆ ਵੀ ਆਪਾਂ ਹਜ਼ਾਰ ਰੁਪਏ ਪਿੱਛੇ ਉਹਨੂੰ ਵੋਟ ਪਾ ਦਾਂਗੇ ਫੇਰ। ਮਤਲਬ ਜੇ ਬੀਬੀਆਂ ਨੂੰ ਹਜ਼ਾਰ ਰੁਪਈਆ ਮਿਲ ਗਿਆ, ਉਹ ਇਹ ਸੋਚਦੇ ਆ ਵੀ ਸਾਨੂੰ ਵੋਟ ਪਾ ਦੇਣਗੀਆਂ। ਜੇ ਬੀਬੀਆਂ ਨੂੰ ਕੁੱਕਰ ਮਿਲ ਗਿਆ, ਜੇ ਬੀਬੀਆਂ ਨੂੰ ਵਾਸ਼ ਆਪਣਾ ਕੱਪੜੇ ਸਿਉਣ ਵਾਲੀ ਮਸ਼ੀਨ ਮਿਲ ਗਈ, ਤਾਂ ਉਹ ਵੋਟ ਪਾ ਦੇਣਗੀਆਂ। ਕੀ ਤੁਹਾਡਾ ਜ਼ਮੀਰ ਮੰਨਦਾ ਕਿ ਤੁਸੀਂ ਵੋਟ ਪਾ ਦੋਗੀਆਂ? ਕੀ ਬੰਦਿਆਂ ਨੂੰ ਹਜ਼ਾਰ ਰੁਪਈਆ ਜੇ ਐਤਕੀ ਦੇ ਦੇਣ, ਬੋਤਲ ਵੀ ਦਾਰੂ ਦੀ ਦੇ ਦੇਣ, ਤੁਹਾਡਾ ਜ਼ਮੀਰ ਮੰਨਦਾ? ਉਹਨਾਂ ਨੂੰ ਪੁੱਛ ਕੇ ਵੇਖਿਓ ਜਿਨ੍ਹਾਂ ਦੇ ਸ਼ਹੀਦ ਹੋ ਗਏ, ਜਿਨ੍ਹਾਂ ਦੇ ਚਲੇ ਗਏ। ਬੰਦੀ ਸਿੰਘਾਂ ਦਾ ਮੁਹਾਲੀ ਮੋਰਚਾ ਚੱਲ ਰਿਹਾ, ਅੰਮ੍ਰਿਤਸਰ ਸਾਹਿਬ ਮੋਰਚਾ ਚੱਲ ਰਿਹਾ, ਕੋਈ ਸਟੈਂਡ, ਕੋਈ ਬਿਆਨ ਬੰਦੀ ਸਿੰਘਾਂ ਦੇ ਕੋਈ ਬਿਆਨ? ਇਹੀ ਆਮ ਆਦਮੀ ਵਾਲਾ ਭਗਵੰਤ ਮਾਨ ਕਹਿੰਦਾ ਹੁੰਦਾ ਸੀਗਾ ਕਿ ਜੀ ਮੈਂ ਤਾਂ ਜੀ ਆਪਣਾ ਧਰਨੇ ਲੱਭਦਾ ਫਿਰਦਾ, ਇੱਥੇ ਧਰਨਾ ਹੋਵੇ, ਇੱਥੇ ਧਰਨਾ ਹੋਵੇ, ਮੈਂ ਜਿੱਥੇ ਜਾਵਾਂ ਇੱਥੇ ਜਾਵਾਂ, ਆਪਣੇ ਬੰਦੇ ਆ। ਹੁਣ ਹੁਣ ਜਦੋਂ ਧਰਨਾ ਲਾਉਂਦੇ ਆ, ਉਹ ਕਹਿੰਦਾ ਜੀ ਇਹ ਵਿਹਲੜਾਂ ਦਾ ਕੰਮ, ਇਹ ਤਾਂ ਵਿਹਲੇ ਆ, ਜਿੱਥੇ ਜਗ੍ਹਾ ਭਾਲਦੇ ਉੱਥੇ ਧਰਨਾ ਲਾ ਦਿੰਦੇ, ਜਿੱਥੇ ਜਗ੍ਹਾ ਮਿਲਦਾ ਉੱਥੇ ਧਰਨਾ ਲਾ ਦਿੰਦੇ ਆ। ਜਦੋਂ ਇਹਦੇ ਕੇਜਰੀਵਾਲ ਦੇ ਉੱਤੇ ਸਿਆਪਾ ਪਿਆ, ਪੰਜਾਬ ਦੇ ਨੌਜਵਾਨਾਂ ਦੇ ਉੱਤੇ, ਪੰਜਾਬ ਦੇ ਕਿੰਨੇ ਲੋਕਾਂ ਦੇ ਉੱਤੇ ਸੰਮਣ ਭੇਜਤੇ ਤੂੰ, ਈਡੀ ਦੀਆਂ ਰੇਡਾਂ ਪਵਾਤੀਆਂ, ਐਨਆਈਏ ਦੀਆਂ ਰੇਡਾਂ ਪਵਾਤੀਆਂ, ਉਹਨਾਂ ਨੇ ਤਾਂ ਕੁਝ ਨਹੀਂ ਕਿਹਾ ਤੈਨੂੰ। ਤੇ ਜਦੋਂ ਤੇਰੇ ਕੇਜਰੀਵਾਲ ਦੇ ਉੱਤੇ ਈਡੀ ਦੀ ਰੇਡ ਪੈ ਗਈ, ਤੂੰ ਕਹਿੰਦਾ ਇਹ ਧੱਕਾ ਹੋ ਰਿਹਾ। ਫਿਰ ਉੱਥੇ ਇੱਥੇ ਇੱਥੇ ਜੇ ਪੰਜਾਬ ਦੇ ਵਿੱਚ ਕੋਈ ਧਰਨਾ ਲੱਗੇ, ਤੂੰ ਕਹਿ ਦੇਣਾ ਜੀ ਐਨਐਸਏ ਲਾਓ ਇਹਨਾਂ ਤੇ, ਮਾਹੌਲ ਖਰਾਬ ਕਰਦੇ ਆ। ਤੇ ਜਦੋਂ ਕੇਜਰੀਵਾਲ ਦੇ ਉੱਤੇ ਸਿਆਪਾ ਪੈ ਗਿਆ, ਉਦੋਂ ਤੂੰ ਭਗਵੰਤ ਮਾਨ ਉੱਥੇ ਜਾ ਕੇ ਦਿੱਲੀ ਜਾ ਕੇ ਧਰਨਾ ਲਾ ਲਿਆ, ਥੱਲੇ ਬਹਿ ਗਿਆ, ਉਦੋਂ ਤਾਂ ਨਹੀਂ ਤੂੰ ਕਿਹਾ ਕਿ ਭਾਈ ਇਹ ਮਾਹੌਲ ਖਰਾਬ ਕਰਦੇ, ਉਦੋਂ ਤੁਸੀਂ ਮਾਹੌਲ ਨਹੀਂ ਖਰਾਬ ਕਰਦੇ। ਮਾਸਟਰਾਂ ਨੂੰ ਤੂੰ ਕਰਤਾ, ਟੀਚਰਾਂ ਨੂੰ ਤੂੰ ਕਰਤਾ, ਬੇਅਦਬੀ ਤੇ ਤੂੰ ਕੋਈ ਸਖਤ ਐਕਸ਼ਨ ਨਹੀਂ ਲਿਆ ਗਿਆ। ਮਤਲਬ ਕਰੀਏ ਕੀ, ਕੀ ਕੀ ਕਹੀਏ ਵੀ ਹਾਂ ਤੂੰ ਕਿਸੇ ਗੱਲ ਤੇ ਸੱਚਾ। ਸੋ ਲੋਕੋ ਹੱਥ ਜੋੜ ਕੇ ਬੇਨਤੀ ਆ ਕਿ ਜਿਨ੍ਹਾਂ ਤੇ ਐਨਐਸਏ ਲਾਈ ਆ, ਜਿਹੜੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਆ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਬਾਰੇ ਵੀ ਸੋਚ ਲਿਓ ਐਤਕੀ ਇਹਨਾਂ ਨੂੰ ਵੋਟਾਂ ਪਾਉਣ ਬਾਰੇ।
ਤੇ ਜਿਹੜੇ ਹੋਰ ਇਹਨੇ ਕੋਈ ਸੋਸ਼ਲ ਮੀਡੀਆ ਲੈਵਲ ਤੇ ਐਲਾਨ ਕੀਤੇ, ਉਹਨਾਂ ਬਾਰੇ ਵੀ ਸੋਚ ਲਿਓ ਕਿ ਕੋਈ ਐਲਾਨ ਹੋਇਆ ਜਾਂ ਨਹੀਂ ਹੋਇਆ। ਕੱਲਾ ਗਲੀਆਂ ਨਾਲਿਆਂ ਤੱਕ ਨਾ ਸੋਚਿਓ ਕਿ ਗਲੀ ਸਾਡੀ ਬਣ ਗਈ ਆ, ਇੰਟਰਲੋਕ ਲੱਗ ਗਈ ਆ, ਨਾਲੀਆਂ ਸਾਡੀਆਂ ਬਣ ਗਈਆਂ ਤੇ ਬਸ ਗੱਲ ਖਤਮ, ਇੱਥੋਂ ਤੱਕ ਹੀ ਰਹਿ ਗਿਆ। ਇਹ ਵੀ ਇਹੀ ਸੋਚਦੇ ਆ ਕਿ ਇੱਥੋਂ ਤੱਕ ਹੀ ਸੀਮਤ ਰਹਿਣ। ਇਹ ਪੈਸਾ ਬਣਾਈ ਜਾਂਦੇ ਹੁਣ ਵੱਧ ਤੋਂ ਵੱਧ। ਇਹਨਾਂ ਨੂੰ ਕਿਸਾਨਾਂ ਦੀਆਂ ਪਰਾਲੀਆਂ ਦੀਂਹਦੀਆਂ, ਤੁਸੀਂ ਮਾੜਾ ਜਿਹਾ ਧੂੰਆਂ ਲਾ ਦਿਓ, ਇਹਨਾਂ ਨੂੰ ਦੀਂਹਦਾ, ਉੱਤੇ ਪਰਚਾ ਦਰਜ ਕਰਨਗੇ। ਪਰ ਫੈਕਟਰੀਆਂ ਵੱਧ ਤੋਂ ਵੱਧ ਚੱਲ ਰਹੀਆਂ, ਜਿਨ੍ਹਾਂ ਦਾ ਧੂੰਆਂ ਬਹੁਤ ਜ਼ਿਆਦਾ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ, ਉੱਥੇ ਕੋਈ ਹੱਲ ਨਹੀਂ, ਕਿਉਂਕਿ ਉੱਥੇ ਕਮਿਸ਼ਨ ਮਿਲਦਾ, ਉੱਥੇ ਬਾਈ ਪੈਸੇ ਮਿਲਦੇ ਆ। ਚਿੱਟਾ ਬੰਦ ਹੋ ਗਿਆ, ਨਸ਼ਾ ਬੰਦ ਹੋ ਗਿਆ, ਪੰਜਾਂ ਮਿੰਟਾਂ 'ਚ ਕਰ ਦਿਆਂਗੇ। ਕਹਿੰਦੀ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦੂੰਗੀ, ਦੇਤੀ। ਉਹ ਕਹਿੰਦੀ ਅਨਮੋਲ ਕਹਿੰਦੇ ਮਾਲ ਕਹਿੰਦੀ ਮੁਹਾਲੀ 'ਚ ਨਸ਼ਾ ਮੁੱਕ ਗਿਆ ਜੀ, ਤਕਰੀਬਨ ਖਤਮ ਹੀ ਆ, ਪੰਜ ਦਸ ਪਰਸੈਂਟ ਰਹਿ ਗਿਆ, ਮੁੱਕ ਗਿਆ। ਲੱਗਦਾ ਤੁਹਾਨੂੰ ਮੁੱਕ ਗਿਆ? ਕਿੰਨੇ ਨੌਜਵਾਨਾਂ ਦੇ ਉੱਤੇ ਇਹਨਾਂ ਨੇ ਪਰਚੇ ਦਰਜ ਕੀਤੇ ਨਜਾਇਜ਼, ਕਿੰਨੇ ਨੌਜਵਾਨਾਂ ਦੇ ਉੱਤੇ। ਪਰ ਕੋਈ ਹੁਣ ਜਦੋਂ ਵੀ ਕੋਈ ਕਿਤੇ ਪ੍ਰੋਗਰਾਮ ਹੁੰਦਾ, ਨਜ਼ਰਬੰਦ ਕਰ ਦਿੰਦੇ ਆ, ਨਜ਼ਰਬੰਦ ਕਰ ਦਿੰਦੇ ਆ ਆਗੂਆਂ ਨੂੰ। ਫਿਰ ਕੀ ਤੁਸੀਂ ਇਸ ਤਰ੍ਹਾਂ ਆਵਾਜ਼ ਬੰਦ ਕਰਾ ਲਓਗੇ? ਸੋਸ਼ਲ ਮੀਡੀਆ ਲੈਵਲ ਤੇ ਕਿੰਨੇ ਚੈਨਲ ਆ ਜਿਹੜੇ ਪੰਜਾਬ ਪੱਖੀ ਸੀਗੇ, ਆਪਣੇ ਬੰਦੀ ਸਿੰਘਾਂ ਦੀ ਗੱਲ ਕਰਦੇ ਸੀਗੇ, ਰਾਜ ਦੀ ਗੱਲ ਕਰਦੇ ਸੀਗੇ, ਉਹਨਾਂ ਦੇ ਸਾਰਿਆਂ ਦੇ ਚੈਨਲ ਬੰਦ ਕਰਤੇ, ਵਿਚਾਰਿਆਂ ਨੂੰ ਨਵੇਂ ਬਣਾਉਣੇ ਪੈ ਰਹੇ ਤੇ ਨਵੇਂ ਵੀ ਬੰਦ ਕੀਤੇ ਜਾ ਰਹੇ ਆ। ਦੱਸੋ ਕੀ ਕਹੀਏ, ਕੀ ਚੰਗਾ ਕਹੀਏ ਭਗਵੰਤ ਮਾਨ, ਕੀ ਭਰਾਵਾ ਤੈਨੂੰ ਚੰਗਾ ਕਹੀਏ ਵੀ ਆਹ ਤੂੰ ਚੰਗਾ ਕਰਤਾ। ਉਮੀਦ ਸੀਗੀ ਲੋਕਾਂ ਨੂੰ ਤੇਰੇ ਤੋਂ, ਪਰ ਤੂੰ ਕੀਤਾ ਕੱਖ ਨਹੀਂ। ਤੇ ਜੇ ਕੁਛ ਕੀਤਾ ਹੁੰਦਾ ਤਾਂ ਇਸ ਵਾਰੀ ਤੈਨੂੰ ਦਿਖਾ ਦੇਣਗੇ ਲੋਕ। ਹਾਂ, ਜੇ ਉਹੀ ਦਿੱਲੀ ਵਾਲਾ ਕੰਮ ਹੀ ਆ ਵੀ ਭਾਈ ਈਵੀਐਮ ਦੀਆਂ ਮਸ਼ੀਨਾਂ ਸੈੱਟ ਕੀਤੀਆਂ ਵੀਆਂ ਤੇ ਉਹੀ ਜਿੱਤੂਗਾ ਜਿਹੜਾ ਦਿੱਲੀ ਕਹੂਗੀ ਜਿਹਨੂੰ, ਫਿਰ ਤਾਂ ਕੰਮ ਹੀ ਨਿਬੜਿਆ। ਸੋ ਮਸਲਾ ਤਾਂ ਮੇਨ ਤਾਂ ਇਹੀ ਅੜਦਾ ਕਿ ਹੱਲ ਖਾਲਸਾ ਰਾਜ, ਦੂਜੀ ਹੱਲ ਈਵੀਐਮ ਦੇ ਕੋਈ ਇਤਬਾਰ ਨਹੀਂ, ਸਹੀ ਮਾਇਨੇ 'ਚ ਕੋਈ ਇਤਬਾਰ ਨਹੀਂ। ਪਰ ਫਿਰ ਵੀ ਚਲੋ ਜਿਵੇਂ ਚੱਲਦਾ ਚੱਲ ਰਹੇ ਆ, ਪਰ ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਨੂੰ ਸਵਾਲ ਜਵਾਬ ਜ਼ਰੂਰ ਕਰੋ, ਘਰੇ ਆਇਆਂ ਨੂੰ, ਗਲੀ 'ਚ ਆਇਆਂ ਨੂੰ ਪੰਜਾਬ ਦੀ ਗੱਲ ਜ਼ਰੂਰ ਕਰ ਲਿਆ ਕਰੀਏ ਆਪਾਂ, ਜੇ ਪੰਜਾਬ ਨੂੰ ਬਚਾਉਣਾ, ਪੰਜਾਬ ਦੇ ਘਾਣ ਨੂੰ ਬਚਾਉਣਾ। ਬਾਕੀ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਆ ਕਿ ਯਾਰ ਆਪਾਂ ਨਾ ਮਾੜਾ ਜਿਹਾ ਚਲੋ ਬਾਰਡਰ ਤਾਂ ਇਹਨਾਂ ਨੇ ਵੱਖਰੇ ਕਰ ਹੀ ਦਿੱਤੇ ਸੀਗੇ, ਉਹ ਕੰਮ ਹੀ ਨਿਬੜ ਜਾਂਦਾ ਜੇ ਚਲੋ ਵਧੀਆ ਹੁੰਦਾ ਹਨਾ, ਵੀ ਆਪਾਂ ਨੂੰ ਦਿੱਲੀ ਜਾਣ ਦੀ ਲੋੜ ਵੀ ਨਾ ਪੈਂਦੀ ਜੇ ਇੱਥੇ ਹੀ ਆਪਦਾ ਵੱਖਰਾ ਹੋ ਜਾਂਦਾ ਸਿਸਟਮ। ਪਰ ਚਲੋ ਕੋਈ ਨਾ, ਜਿਵੇਂ ਸਾਰਿਆਂ ਨੂੰ ਮਨਜ਼ੂਰ। ਸੋ ਪੰਜਾਬ ਪੱਖੀ ਗੱਲ ਕਰਦੇ ਰਹਾਂਗੇ ਤੇ ਜਿੰਨੇ ਵੀ ਕਰਮਜੀਤ ਅਨਮੋਲ ਵਰਗੇ ਜਿਵੇਂ ਸਨੀ ਦਿਓਲ ਵਾਂਗੂ ਆਏ ਸੀ ਜਾਂ ਹੋਰ ਜਿੰਨੇ ਵੀ ਆ ਰਹੇ ਆ, ਸਾਰਿਆਂ ਨੂੰ ਸਵਾਲ ਜਵਾਬ ਜ਼ਰੂਰ ਕਰਿਓ। ਇਹ ਨਾ ਸੋਚਿਆ ਕਰੋ ਕਿ ਕੋਈ ਆ ਕੇ ਕਰੂਗਾ, ਕਿਸੇ ਨੇ ਆ ਕੇ ਨਹੀਂ ਕਰਨੇ, ਕੋਈ ਦੂਰੋਂ ਆ ਕੇ ਨਹੀਂ ਕਰਦਾ। ਤੁਸੀਂ ਸਵਾਲ ਕਰੋ, ਤੁਸੀਂ ਕਰ ਸਕਦੇ ਹੋ, ਤੁਹਾਡੇ ਕੋਲ ਹੱਕ ਆ। ਜੇ ਤੁਹਾਡੇ ਕੋਲ ਵੋਟ ਦਾ ਹੱਕ ਆ, ਤੁਹਾਡੇ ਕੋਲ ਸਵਾਲ ਕਰਨ ਦਾ ਹੱਕ ਵੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਜ਼ਦੂਰ ਆ ਜਿਹੜੇ ਵਿਚਾਰੇ ਘਰਾਂ ਤੋਂ ਜਿਹੜੇ ਮਤਲਬ ਅ, ਛੋਟੇ ਘਰ ਆ ਜਿਨ੍ਹਾਂ ਦੇ ਅ, ਜਿਨ੍ਹਾਂ ਦੇ ਘਰੇ ਜਿਹੜਾ ਤੁਸੀਂ ਉਹ ਬਣਾਏ ਹੋਏ ਆ, ਆਪਣਾ ਸਕੀਮਾਂ ਜਿਹੀਆਂ ਬਣਾਈਆਂ ਹੋਈਆਂ ਅ, ਕਣਕ ਦੇਣ ਵਾਲੀਆਂ। ਸੋ ਬੇਨਤੀ ਕਰਦਾ ਕਿ ਉਹ ਤੈਨੂੰ ਉਡੀਕੀ ਜਾਂਦੇ ਭਗਵੰਤ ਮਾਨ ਘਰੇ ਆਪਦੇ, ਕਿ ਕਦੋਂ ਝੋਲਾ ਲੈ ਕੇ ਭਗਵੰਤ ਮਾਨ ਆਪਦੀ ਫੋਟੋ ਲਾ ਕੇ ਕਦੋਂ ਝੋਲਾ ਲੈ ਕੇ ਸਾਡੇ ਘਰੇ ਆਊਗਾ, ਅਸੀਂ ਉਹਨੂੰ ਚਾਹ ਪਿਆਵਾਂਗੇ। ਇੱਕ ਵਾਰੀ ਤੂੰ ਬਸ ਝੋਲਾ ਜਿਹਾ ਲੈ ਕੇ ਆਪਦਾ ਤੇ ਲੋਕਾਂ ਦੇ ਬਾਰ ਮੂਹਰੇ ਜਾ ਕੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਤੀ, ਆ ਦੇਖੋ ਜੀ ਹੁਣ ਅਸੀਂ ਆਏਂ ਦੇ ਰਹੇ ਆ। ਉਹ ਲੜੀ ਜਾਂਦੇ ਆ ਗਲੀਆਂ ਦੇ ਵਿੱਚ ਜਿਨ੍ਹਾਂ ਨੂੰ ਰਾਸ਼ਨ ਨਹੀਂ ਮਿਲਦਾ, ਬਹੁਤ ਸਾਰੇ ਇਹੋ ਜਿਹੇ ਹੈਗੇ ਆ। ਸੋ ਮਜ਼ਦੂਰ ਵੀਰਾਂ ਦਾ ਵੀ ਧਿਆਨ ਰੱਖ ਲਿਆ ਕਰ, ਮਜ਼ਦੂਰ ਵੀਰਾਂ ਨੂੰ ਵੀ। ਇਹ ਉਹੀ ਮਜ਼ਦੂਰ ਆ ਜਿਨ੍ਹਾਂ ਨੂੰ ਤੂੰ ਆਂਹਦਾ ਹੁੰਦਾ ਸੀਗਾ ਕਿ ਭਾਈ ਆਓ ਜਦੋਂ ਮਰਜ਼ੀ ਆਇਓ, ਜਦੋਂ ਮੇਰੀ ਸਰਕਾਰ ਬਣ ਗਈ ਜਦੋਂ ਮਰਜ਼ੀ ਆਇਓ, ਮੈਂ ਤੁਹਾਡੀ ਗੱਲ ਸੁਣੂ। ਇਹ ਨਹੀਂ ਸੁਣਦੇ, ਇਹ ਤਾਂ ਪੈਸੇ ਦੇ ਲੋਭੀ ਆ। ਤੇ ਹੁਣ ਸੁਣਦਾ ਤੂੰ ਵੀ ਨਹੀਂ, ਜਦੋਂ ਮਜ਼ਦੂਰ ਤੇਰੇ ਘਰ ਮੂਹਰੇ ਆਉਂਦੇ ਆ ਤੇ ਤੂੰ ਉਹਨਾਂ ਤੇ ਵੀ ਪੂਰਾ ਤਸ਼ੱਦਦ ਕਰਦਾ ਤੇ ਪੂਰਾ ਲਾਠੀ ਚਾਰਜ ਕਰਦਾ। ਸੋ ਮਜ਼ਦੂਰ ਵੀਰਾਂ ਵੱਲ ਵੀ ਧਿਆਨ ਦੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।